ਖਿਲਾਫ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਵਾ, ਇਹਦੇ ਵਿੱਚ ਸਪੈਸ਼ਲੀ ਅਸੀਂ ਜਿਹੜਾ ਵਾ ਉਹ ਡਾਕਟਰ ਜਗਮੋਹਨ ਸਿੰਘ ਰਾਜੂ ਜੀ, ਉਹਨਾਂ ਦੇ ਕੋਲੋਂ ਸਮਾਂ ਲਿਆ, ਜਿਹੜੇ ਕਿ ਇਸ ਟਾਈਮ B J P ਦੇ ਵਿੱਚ as a general secretary posted ਨੇ, ਪੂਰੇ ਪੰਜਾਬ ਦੇ ਵਿੱਚ ਕੰਮ ਕਰਦੇ ਪਏ ਨੇ ਤੇ ਨਸ਼ੇ ਦੇ ਵਿਰੁੱਧ ਹਜ਼ਾਰਾਂ ਨਹੀਂ, ਸ਼ਾਇਦ ਲੱਖਾਂ ਇੱਦਾਂ ਦੀਆਂ ਮਾਵਾਂ ਹੋਣਗੀਆਂ ਜਿਨ੍ਹਾਂ ਦੀਆਂ ਕੁੱਖਾਂ ਉਜੜ ਗਈਆਂ ਵਾ। ਜਵਾਨ ਮੁੰਡੇ ਉਹਨਾਂ ਨੇ ਕਹਿ ਲਓ ਕਿ ਆਪਣੇ ਮੋਢਿਆਂ ਦੇ ਉੱਤੇ ਅਰਥੀਆਂ ਚੁੱਕ ਕੇ ਲੈ ਕੇ ਜਾਣਾ, ਉਹ ਸਿਰਫ ਸੁਣਨ 'ਚ ਹੀ ਜਿਹੜਾ ਵਾ ਨਾ ਉਹ ਰੂਹ ਕੰਬਾਊ ਆ, ਤੇ ਅਸਲ 'ਚ ਕੀ ਹੁੰਦਾ ਹੋਊਗਾ। ਇਹ ਬੜਾ ਗੰਭੀਰ ਵਿਸ਼ਾ ਹੈਗਾ ਵਾ ਇਹਨੂੰ।
ਦੇ ਮੇਰੇ ਰਾਜੇਸ਼ ਬੱਗਾ ਜੀ, ਖਾਸ ਤੌਰ ਤੇ ਮੇਰੇ ਪੁਰਾਣੇ ਸਾਥੀ, ਕਿਸੇ ਵੀਰ ਦਾ ਨਾਮ ਅਗਰ ਮੈਂ ਨਾ ਲੈ ਸਕਿਆ ਤੇ ਮਾਫੀ ਦਾ ਯਾਚਕ ਹਾਂ। ਅੱਜ ਇੱਥੇ ਇਹ ਉਪਰਾਲਾ ਸ਼੍ਰੀਮਾਨ ਜਗਮੋਹਨ ਸਿੰਘ ਰਾਜੂ ਜੀ ਦੀ ਟੀਮ ਨੇ ਤੁਹਾਡੇ ਸਾਰਿਆਂ ਦੇ ਨਾਲ ਕਰਨ ਦੀ ਕੋਸ਼ਿਸ਼ ਇੱਕ ਕੀਤੀ ਹੈ। ਇਹ ਸੋਚਿਆ ਕਿ ਹਾਂ, ਜਿਹੜੀ ਪੰਜਾਬ ਸਰਕਾਰ ਜੀ ਕਹਿੰਦੇ ਨੇ ਕਿ ਅਸੀਂ ਸਾਰੇ ਪੰਜਾਬ ਚੋਂ ਨਸ਼ਾ ਮੁਕਤ ਕਰਾਂਗੇ, ਅੱਜ ਅਸੀਂ ਇਹ ਤੁਹਾਡੇ ਰਾਹੀਂ ਤੇ ਇਸ ਟੀਮ ਦੇ ਰਾਹੀਂ ਇਹ ਸੁਨੇਹਾ ਇਸ ਪ੍ਰਸ਼ਾਸਨ ਨੂੰ ਵੀ ਦੇਣਾ ਚਾਹੁੰਦੇ ਹਾਂ ਤੇ ਇਸ ਸਰਕਾਰ ਨੂੰ ਵੀ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਤੇ ਬਹੁਤ ਵੱਡਾ ਸਾਢੇ ਤਿੰਨ ਲੱਖ ਕਿਲੋਮੀਟਰ ਸਕੁਏਅਰ ਮੀਟਰ ਦਾ ਇਹ ਏਰੀਆ ਹੈ। ਇਹ ਇਕੱਲਾ ਮਕਬੂਲਪੁਰੇ ਦੀ ਸੋਲਾਂ ਗਲੀਆਂ 'ਚ ਹੀ ਨਸ਼ਾ ਮੁਕਾ ਕੇ ਵਿਖਾ ਦਿਓ, ਅਸੀਂ ਇੰਨਾ ਹੀ ਮੰਨ ਲਈਏ ਕਿ ਤੁਸੀਂ ਕੁਝ ਕਰਨ ਜੋਗੇ ਹੈਗੇ ਹੋ।
ਆਸ਼ੀਰਵਾਦ ਮਿਲਿਆ, ਜਿੱਤੇ ਹੀ ਆ। ਤਗੜੇ ਹੋ ਕੇ ਜੈਕਾਰੇ ਦਾ ਜਵਾਬ ਦਿਓ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਮੇਰੀਆਂ ਮਾਤਾਵਾਂ, ਭੈਣਾਂ, ਮੇਰੇ ਵੀਰ, ਬਜ਼ੁਰਗ, ਸਾਡੇ ਹਲਕਾ ਇਸ ਦੇ ਇੰਚਾਰਜ ਸਤਿਕਾਰਯੋਗ ਸਰਦਾਰ ਜਗਮੋਹਨ ਸਿੰਘ ਜੀ ਰਾਜੂ ਜੀ, ਸ਼ੇਖਰ ਵੀਰ ਜੀ, ਕਈ ਸਾਹਿਬ, ਹੋਰ ਮੇਰੇ ਸੱਜਣ ਇੱਥੇ ਆਏ ਨੇ, ਬੀਜੇਪੀ ਦੇ ਜ਼ਿਲ੍ਹੇ ਵਾਰਡ ਇੰਚਾਰਜ ਨੇ, ਚਲੋ ਇਹਨਾਂ ਸਾਰਿਆਂ ਨੂੰ ਮੈਂ ਜੀ ਆਇਆਂ ਕਹਿੰਦਾ ਆਪਣੇ ਵੱਲੋਂ ਤੇ ਆਪਣੀ ਪੂਰੀ ਟੀਮ ਵੱਲੋਂ। ਮੇਰੇ ਵੀਰ ਕੁਲਦੀਪ ਜੀ ਨੇ, ਸਾਡੇ ਪੰਡਿਤ ਜੀ ਨੇ, ਲਾਭ ਕਾਲੂ ਜੀ, ਪ੍ਰਦੀਪ ਬਰਾੜ ਜੀ, ਬਿੱਟਾ ਪ੍ਰਧਾਨ ਜੀ, ਠੇਕੇਦਾਰ ਦਵਿੰਦਰ ਸਿੰਘ ਜੀ, ਕਸ਼ਮੀਰ ਸਿੰਘ ਜੀ, ਬਲਵਿੰਦਰ ਸਿੰਘ ਭੱਟੀ ਜੀ, ਗੁਰਦੇਵ ਸਿੰਘ ਬਿੱਲਾ ਜੀ, ਦੀਪ ਭਗਤ ਜੀ, ਮਤਲਬ ਸਾਰੀਆਂ ਇੱਥੇ ਸ਼ਖਸੀਅਤਾਂ ਜਿਹੜੀਆਂ ਨਾ ਸਤਿਕਾਰਯੋਗ ਆ।
ਸਕੀਮ ਹੈ ਸਿਲੰਡਰ ਵਾਲੀ, ਕਣਕ ਵਾਲੀ, ਸਾਰੀ ਸਟੇਟ ਸੈਂਟਰ ਗਵਰਨਮੈਂਟ ਦੀ ਸਕੀਮ ਹੈ। ਇਹ ਝਾੜੂ ਵਾਲੇ ਕਿਸੇ ਨੂੰ ਕੁਛ ਵੀ ਨਹੀਂ ਦੇਣ ਲੱਗੇ। ਜਿਹੜੀ ਅੱਜ ਕਣਕ ਆ ਰਹੀ ਹੈ ਨਾ, ਉਹ ਵੀ ਸੈਂਟਰ ਗਵਰਨਮੈਂਟ ਦੀ ਆ ਰਹੀ ਹੈ। ਜਿਹੜੀ ਸਿਲੰਡਰ ਦੀ ਯੋਜਨਾ ਹੈ, ਉਹ ਵੀ ਸੈਂਟਰ ਗਵਰਨਮੈਂਟ ਦੀ ਹੈ। ਜਿਹੜੇ ਲੈਂਟਰ ਦੇ ਪੈਸੇ ਮਿਲਦੇ, ਉਹ ਵੀ ਸੈਂਟਰ ਗਵਰਨਮੈਂਟ ਦੇ ਮਿਲੇ। ਜਿਨ੍ਹਾਂ ਦੇ ਨਹੀਂ ਨਾ ਬਣੇ, ਉਹ ਸਾਰਿਆਂ ਦੇ ਕਾਰਡ ਬਣਨਗੇ। ਤਾਂ ਸਭ ਬਿਲੀਵ ਰੱਖੋ, ਥੋੜ੍ਹਾ ਜਿਹਾ ਭਰੋਸਾ ਰੱਖੋ, ਥੋੜ੍ਹਾ ਜਿਹਾ ਟਾਈਮ ਲੱਗਣਾ ਹੈ, ਦੇਰ ਹੈ ਅੰਧੇਰ ਨਹੀਂ। ਤਾਂ ਮੈਂ ਟਾਈਮ ਨਾ ਲੈ ਕੇ ਡਾਕਟਰ ਜਗਮੋਹਨ ਰਾਜੂ ਜੀ ਨੂੰ ਕਹੂੰਗਾ ਕਿ ਆਪਣੇ ਵਿਚਾਰ ਰੱਖें ਔਰ ਸਾਰੀ ਜਿਤਨੀ ਵੀ ਆਪਣੇ ਇਲਾਕੇ ਵਾਸੀ ਇਕੱਠੇ ਹੋਏ, ਸਾਰੇ ਮੋੜੇ ਤੋਂ ਮੋੜਾ ਲਾ ਕੇ ਨਸ਼ੇ ਦੇ ਪ੍ਰਤੀ ਸਾਥ ਦੇਣਗੇ ਤੇ ਅਸੀਂ ਇੱਕ ਬਹੁਤ ਜ਼ਿਆਦਾ ਉਮੀਦ ਲਾ ਕੇ ਬੈਠੇ ਹਾਂ। ਤੇ ਮੈਂ ਡਾਕਟਰ ਜਗਮੋਹਨ ਸਿੰਘ ਰਾਜੂ ਨੂੰ ਕਹੂੰਗਾ ਕਿ ਆਪਣੇ ਵਿਚਾਰ ਰੱਖें।
ਸਤਿ ਸ਼੍ਰੀ ਅਕਾਲ।
ਅੱਜ ਦੇ ਦਿਨ ਖਾਸ ਕਰਕੇ ਸ਼ਾਸਤਰੀ ਜੀ ਦਾ ਧੰਨਵਾਦ, ਜਿਨ੍ਹਾਂ ਇਸ ਮੁੱਦੇ ਦੇ ਉੱਤੇ ਇਹ ਮੀਟਿੰਗ ਰੱਖੀ ਹੈ ਔਰ ਇਸ ਮੀਟਿੰਗ ਦੇ ਵਿੱਚ ਮੇਰੇ ਨਾਲ ਸਾਰੇ ਸਾਥੀ ਆਏ ਨੇ। ਹੁਣੇ ਤੁਸੀਂ ਸ਼ੇਖਰ ਲੂਥਰਾ ਜੀ ਨੂੰ ਸੁਣਿਆ, ਸੰਦੀਪ ਘਈ ਜੀ ਨੂੰ ਸੁਣਿਆ ਜੀ ਔਰ ਸਾਰੇ ਮੇਰੇ ਵੀਰ ਪਿੱਛੇ ਵੀ ਖੜੇ ਨੇ। ਅੱਜ ਆਪਾਂ ਨੂੰ ਸ਼ਾਮ ਦੇ ਸਵਾ ਪੰਜ ਵਜੇ ਸੜਕ ਦੇ ਉੱਤੇ ਬੈਠ ਕੇ ਇਹ ਗੱਲ ਕਰਨ ਦੀ ਜ਼ਰੂਰਤ ਪਈ ਔਰ ਪੰਜਾਬ ਦਾ ਜੋ ਹਾਲ ਹੈ, ਜਿਹਦੇ ਵਿੱਚ ਕਿਸੇ ਜ਼ਮਾਨੇ ਦੇ ਵਿੱਚ ਆਪਾਂ ਕਿਰਤ ਦੀ ਗੱਲ ਕਰਦੇ ਸੀ, ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ।
ਇਲੈਕਸ਼ਨਾਂ ਦੇ ਵਿੱਚ ਉਹਨਾਂ ਨੂੰ ਮੈਂ ਰਾਜੂ ਭਾਈ ਨੂੰ ਕਹਿੰਦਾ ਕਿ ਇਸ ਮੰਚ ਤੇ ਮੈਂ ਸਨਮਾਨਿਤ ਕਰਵਾਉਣਾ ਚਾਹੁੰਦਾ ਉਹਨਾਂ ਨੂੰ ਜਿਨ੍ਹਾਂ ਨੇ ਕੀਤੀ ਸੀਗੀ। ਸਾਰਿਆਂ ਨੇ ਇਲੈਕਸ਼ਨ ਦੇ ਵਿੱਚ ਜੀ ਜਾਨ ਲਾ ਕੇ ਆਪਣੀ ਹੋਤੀ। ਪਹਿਲੇ ਸਭ ਤੋਂ ਪਹਿਲੇ ਕੁਲਦੀਪ ਭਾਰਤੀ ਜਨਤਾ ਪਾਰਟੀ ਅੱਜ ਸਾਰਿਆਂ ਦੇ ਸਾਹਮਣੇ ਜੁਆਇਨ ਕਰਨ ਲੱਗਾ ਹੈ ਤੇ ਉਹਨੂੰ ਇਸ ਇਲਾਕੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵਿੱਚ ਕੁਲਦੀਪ ਰੰਗ ਕਰਨ ਲੱਗੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਰ, ਦਾ ਕੰਮ ਕਰਦੇ, ਕੋਈ ਬੈੱਡ ਦੀ ਲੋੜ ਨਹੀਂ ਪੈਂਦੀ ਕਿਉਂਕਿ ਕੋਈ ਨਸ਼ਾ ਨਹੀਂ ਕਰਦੇ। ਕਟਰ ਵੈਸ਼ਨੋ ਜੀ।
ਬੋਲੇ ਸੋ ਨਿਹਾਲ। ਤੇ ਕੁਲਦੀਪ ਨੇ ਮੇਰੇ ਸਾਥ ਪ੍ਰਣ ਲਿੱਤਾ ਹੈ ਕਿ ਨਸ਼ੇ ਦੇ ਖਿਲਾਫ ਮੋੜੇ ਤੇ ਮੋੜਾ ਲਾ ਕੇ ਜੰਗ ਲੜਨੀ।
ਮੇਰੇ ਸਾਰੇ ਭੈਣਾਂ, ਬੀਬੀਆਂ, ਮਾਤਾ ਮੇਰੀਆਂ ਨੂੰ, ਸਾਰਿਆਂ ਨੂੰ ਜੀ ਆਇਆਂ ਨੂੰ। ਤੇ ਮੈਂ ਇਹੋ ਸ਼ਬਦ ਲੈਂਦਾ ਵਾਂ ਵੀ ਮੈਂ ਆਪਾਂ ਜੋ ਵੀ ਜੋ ਵੀ ਪਿੱਛੇ ਆਪਣੇ ਸਾਰੇ ਭੈਣ ਭਰਾ ਵਾ, ਜੋ ਵੀ ਮਾੜੇ, ਮੈਂ ਉਹਨਾਂ ਨਾਲ ਦਿਲੋਂ ਸਪੋਰਟ ਨਾਲ ਤੁਰਾਂਗਾ। ਜਿਹਦਾ ਕੋਈ ਵੀ ਕੰਮ ਆ, ਕਿੱਦਾਂ ਵੀ ਕਿਸੇ ਭੈਣ ਨੂੰ ਲੋੜ ਆ ਵਿਆਹ 'ਤੇ, ਕੋਈ ਗਰੀਬ ਮਾਤੜ ਸਾਥੀ ਬੰਦਾ, ਕਿਸੇ ਵੀ ਚੀਜ਼ ਦੀ ਲੋੜ ਆ, ਆਪਣੀ ਸਾਰੀ ਟੀਮ ਤੇ ਮੈਂ ਵੀ, ਆਪਾਂ ਸਾਰੇ ਨਾਲ ਖੜ੍ਹੇ ਹਾਂ। ਜਿੱਦਾਂ ਵੀ ਕਿਸੇ ਦੇ ਘਰੇ ਰਾਸ਼ਨ ਉਹ ਰਾਸ਼ਨ ਕਾਰਡ ਨਹੀਂ ਹੈਗਾ ਕਿਸੇ ਦਾ, ਕੋਈ ਵੀ ਕੰਮ ਰਹਿੰਦਾ ਵਾ, ਉਹ ਆਪਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਨਾਲ ਕਰਾਵਾਂਗੇ ਕੰਮ। ਕਿਸੇ ਨੂੰ ਕਿਸੇ ਦੇ ਕੋਠਿਆਂ ਦਾ ਕੰਮ ਆ, ਉਹ ਵੀ ਆਪਾਂ ਕਰਾਵਾਂਗੇ, ਜਿੱਦਾਂ ਵੀ ਇਹ ਨਾਲ ਰਲ ਕੇ।
ਮੈਂ ਸਭ ਤੋਂ ਪਹਿਲੇ, ਇੱਕ ਮਿੰਟ ਪ੍ਰਧਾਨ ਜੀ, ਸਭ ਤੋਂ ਪਹਿਲੇ ਮੰਗਾ ਔਰ ਉਹਦੀ ਵਾਈਫ ਕਵਲ ਦੋਨੋਂ ਆਨ ਸਟੇਜ ਤੇ, ਜਿਨ੍ਹਾਂ ਨੇ ਜੀ ਲਾ ਜੀ ਜਾਨ ਲਾ ਕੇ, ਵਿਚਾਰਾ ਬੈਟਰੀ ਰਿਕਸ਼ਾ ਚਲਾਉਂਦਾ ਹੈ, ਵੀਹ ਦਿਨ ਬੈਟਰੀ ਰਿਕਸ਼ਾ ਨਹੀਂ ਚਲਾਇਆ ਔਰ ਭਾਰਤੀ ਜਨਤਾ ਪਾਰਟੀ ਦੀ ਜੀ ਜਾਨ ਤੋਂ ਨਿਸਵਾਰਥ ਭਾਵ ਤੋਂ ਸੇਵਾ ਕੀਤੀ। ਤੇ ਮੰਗਾ ਔਰ ਕਵਲ ਦੋਨੋਂ ਹੀ ਆਣ ਇੱਥੇ। ਕਵਲ ਆਪਣੇ ਇੱਕ ਬਿੱਟਾ ਜੀ, ਉਹ ਵੀ ਸਟੇਜ ਤੇ ਆਣ, ਉਹਨਾਂ ਨੇ ਜੀ ਜਾਨ ਤੋਂ ਬਹੁਤ ਜ਼ਿਆਦਾ ਨਿਸਵਾਰਥ ਭਾਵ ਤੋਂ ਮਿਹਨਤ ਕੀਤੀ। ਕੁਝ ਨਹੀਂ ਹੈਗਾ, ਆਪਾਂ ਸਨਮਾਨ ਦੇ ਸਕਦੇ ਹਾਂ। ਇਹਨਾਂ ਨੇ ਨਿਸਵਾਰਥ ਭਾਵ ਤੋਂ ਤਨ ਮਨ ਧਨ ਤਿੰਨੋਂ ਚੀਜ਼ਾਂ ਤੋਂ ਸੇਵਾ ਕੀਤੀ ਸੀਗੀ, ਤਾਂ ਇਹਨਾਂ ਦੀ ਸੇਵਾ ਇਹਨਾਂ ਦੇ ਝੋਲੀ 'ਚ ਪਈ ਸੀਗੀ। ਤਾਂ ਸਭ ਤੋਂ ਜ਼ਿਆਦਾ ਯੋਗਦਾਨ ਸੀਗਾ ਆਪਣੇ ਸ਼ੇਖਰ ਜੀ ਦਾ, ਤੇ ਮੈਂ ਸ਼ੇਖਰ ਭਾਈ ਨੂੰ ਵੀ ਬਹੁਤ ਬਹੁਤ ਧੰਨਵਾਦ ਕਰਦਾ, ਉਹਨਾਂ ਨੇ ਬਹੁਤ ਜੀ ਜਾਨ ਤੋਂ ਨਿਸਵਾਰਥ ਭਾਵ ਤੋਂ ਸੇਵਾ ਕੀਤੀ ਸੀਗੀ। ਸੇਵਾ ਲੁੱਟੀ।